ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਸਾਨੂੰ ਅਕਸਰ ਇਹ ਕੀਰਤਨ ਸਮਾਗਮਾਂ ਤੇ ਬਹੁਤ ਪਰਿਵਾਰਾਂ ਵੱਲੋਂ, ਬਹੁਤ ਮਾਵਾਂ ਵੱਲੋਂ ਸੁਣਨ ਨੂੰ ਮਿਲਦਾ ਹੈ ਕਿ ਉਹਨਾਂ ਦੇ ਘਰ ਦਾ ਮਾਹੌਲ ਠੀਕ ਨਹੀਂ ਹੈ ਜਾਂ ਘਰ ਦੇ ਛੋਟੇ ਬੱਚੇ ਮੋਬਾਈਲ ਫੋਨ ਦੀ ਵਰਤੋਂ ਯੂਜ਼ ਬਹੁਤ ਕਰਦੇ ਹਨ। ਤਾਂ ਮੇਰੇ ਅੰਦਰ ਇਹ ਸੁਝਾਅ ਸੀ, ਇਹ ਸੋਚ ਹੈ, ਅਕਸਰ ਮੈਂ ਇਹ ਸਟੇਜਾਂ ਤੋਂ ਵੀ ਆਖਦਾ ਹਾਂ ਕਿ ਅਸੀਂ ਭਾਵੇਂ 10 ਮਿੰਟ ਤੋਂ ਹੀ ਸ਼ੁਰੂ ਕਰੀਏ, ਪਰ ਸਾਰਾ ਪਰਿਵਾਰ ਇਕੱਤਰ ਹੋ ਕਰਕੇ ਚਾਹੇ ਅਸੀਂ ਗੁਰਬਾਣੀ ਕੀਰਤਨ ਸੁਣੀਏ, ਚਾਹੇ ਅਸੀਂ ਗੁਰੂ ਦਾ ਜਾਪ ਕਰੀਏ, ਪਰ ਪਰਿਵਾਰ ਦੇ ਸਾਰੇ ਮੈਂਬਰ, ਛੋਟੇ ਵੱਡੇ, ਸਾਰੇ ਇਕੱਤਰ ਹੋ ਕਰਕੇ ਅਸੀਂ ਗੁਰਬਾਣੀ ਨੂੰ ਸਮਝਣ ਦਾ ਜ਼ਰੂਰ ਯਤਨ ਕਰੀਏ। ਭਾਵੇਂ ਸਵੇਰੇ, ਦੁਪਹਿਰੇ, ਸ਼ਾਮ ਇੱਕ ਸਮਾਂ ਅਸੀਂ ਬੰਨ੍ਹ ਲਈਏ ਜਿਸ ਵਿੱਚ ਸਾਰਾ ਪਰਿਵਾਰ ਇਕੱਤਰ ਹੋ ਕਰਕੇ ਬੈਠ ਕਰਕੇ ਉਸ ਪਰਮਾਤਮਾ ਦੇ ਨਾਮ ਨਾਲ ਜੁੜੇ। ਫਿਰ ਸੱਚ ਵੇ ਸਾਧ ਸੰਗਤ, ਪਾਤਸ਼ਾਹ ਦਾ ਬਚਨ ਹੈ, ਗਾਵੋ ਸੁਣੋ ਪੜੋ ਨਿਤ ਭਾਈ ਗੁਰ ਪੂਰੈ ਤੂੰ ਰਾਖਿਆ। ਕਿ ਉਸ ਪਰਮਾਤਮਾ ਨੂੰ ਗਾਉਂਦੇ ਰਹੋ, ਪੜ੍ਹਦੇ ਰਹੋ, ਸੁਣਦੇ ਰਹੋ, ਫਿਰ ਉਹ ਸੱਚੇ ਪਾਤਸ਼ਾਹ ਆਪ ਰੱਖਿਆ ਕਰਦਾ ਹੈ। ਫਿਰ ਸੱਚ ਹੈ, ਛੋਟੇ ਛੋਟੇ ਬੱਚਿਆਂ ਦਾ ਜੋ ਬੋਲਣ ਦਾ ਲਹਿਜ਼ਾ, ਉਹਨਾਂ ਦੀ ਸੋਚਣ ਦਾ, ਉਹਨਾਂ ਦੀ ਸਮਝ, ਉਹਨਾਂ ਅੰਦਰਲਾ ਸਬਰ, ਇਸ ਦਾ ਲੈਵਲ ਬਹੁਤ ਉੱਚਾ ਜਾਵੇਗਾ ਤੇ ਜੋ ਸਾਡੇ ਘਰ ਦਾ ਮਾਹੌਲ ਹੈ ਉਹ ਸੱਚ ਵੇ ਇੱਕ ਬਹੁਤ ਚੰਗਾ ਤੇ ਬਹੁਤ ਪੋਜ਼ੀਟਿਵ ਬਣਿਆ ਰਹੇਗਾ। ਤੇ ਇਤਨੀ ਕੁ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।